ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਅਸੀਂ ਠੀਕ ਠਾਕ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਆਪਾਂ ਥੋੜ੍ਹੀ ਜਿਹੀ ਜਲਦੀ 'ਚ ਹੀ ਬਣਾਵਾਂਗੇ, ਕਿਉਂਕਿ ਮੇਰਾ ਟਾਈਮ ਹੋ ਗਿਆ ਤੇ ਮੈਂ ਜਾਣਾ, ਤੇ ਬਹੁਤ ਵੀਰਾਂ ਦੇ ਨਾ ਜਿਹੜੇ ਕਮੈਂਟ ਸੀਗੇ, ਇਹਨਾਂ ਦਾ ਰਿਪਲਾਈ ਕਰਨਾ ਜ਼ਰੂਰੀ ਸੀਗਾ। ਤੇ ਮੈਂ ਕਿਹਾ ਚਲੋ ਵੀ ਆਪਾਂ ਵੀਡੀਓ ਬਣਾ ਕੇ ਸਾਰਿਆਂ ਨਾਲ ਸ਼ੇਅਰ ਕਰ ਦਾਂਗੇ, ਤਾਂ ਕਿ ਹੋਰ ਜਿਹੜੇ ਵੀਰ ਭੈਣਾਂ ਨੂੰ ਵੀ ਆ ਉਹ ਪਤਾ ਲੱਗ ਜੇ। ਤਾਂ ਮੈਂ ਹੁਣ ਸਿਰਫ ਪੰਜਾਂ ਛੇਆਂ ਮਿੰਟਾਂ ਦੀ ਵੀਡੀਓ ਬਣਾਉਂਗੀ, ਜਿਹੜੇ ਜ਼ਰੂਰੀ ਕਮੈਂਟ ਆ, ਜਿਹੜੇ ਵੀਰਾਂ ਨੂੰ ਵੀ ਮਤਲਬ ਜਲਦੀ ਉਹਨਾਂ ਦਾ ਰਿਪਲਾਈ ਚਾਹੀਦਾ ਸੀਗਾ, ਉਹਨਾਂ ਨੇ ਫਿਰ ਕੋਈ ਡਿਸੀਜਨ ਲੈਣਾ ਵਾ, ਤੇ ਉਹਦੇ 'ਤੇ ਆਪਾਂ ਵੀਡੀਓ ਬਣਾਵਾਂਗੇ। ਤੇ ਹਾਂਜੀ, ਵੀਡੀਓ 'ਤੇ ਜਾਣ ਤੋਂ ਪਹਿਲਾਂ ਜਿਨ੍ਹਾਂ ਨੇ ਆਪਣੇ ਚੈ ਚੈਨਲ ਤੇ ਪੇਜ ਆਪਣੇ ਫੋਲੋ ਨਹੀਂ ਕੀਤੇ, ਉਹ ਕਰ ਲੈਣ। ਤੇ ਬਾਕੀ ਇਟਾਲੀਅਨ ਵੋਇਸ 'ਤੇ ਰਾਤ ਦੂਜੇ ਚੈਨਲ 'ਤੇ ਆਪਣੇ 'ਤੇ YouTube 'ਤੇ ਪੂਰੀ ਵੀਡੀਓ ਡਿਟੇਲ 'ਚ ਜਿਹੜੀ ਹੁੰਦੀ ਆ, ਵਿਦ ਪ੍ਰੂਫ ਹੁੰਦੀ ਆ, ਕੋਈ ਵੀ ਨੌਲੇਜ ਹੁੰਦੀ ਆ, ਤੇ ਉਹ ਰਾਤ ਵੀਡੀਓ ਪਾਈ ਸੀਗੀ ਤੇ ਅੱਜ ਸੁਬਾਹ ਤੁਹਾਡੇ ਕੋਲ ਪਹੁੰਚੀ ਹੋਊਗੀ। ਤੇ ਜਿਹੜੇ ਵੀ ਵੀਰ ਭੈਣ ਨੇ ਉਹ ਸੁਣਨੀ ਆ ਤੇ ਉਹ 'ਚੋਂ ਸੁਣ ਸਕਦੇ ਆ, ਕਿਉਂਕਿ ਉਹਦੇ 'ਤੇ ਨਿੱਕੀ ਤੋਂ ਵੱਡੀ ਕੋਈ ਵੀ ਜਿਹੜੀ ਅਪਡੇਟ ਆ ਉਹ ਤੁਹਾਨੂੰ ਮਿਲ ਜੂਗੀ। ਠੀਕ ਆ ਜੀ, ਚੱਲਦੇ ਹਾਂ ਆਪਾਂ ਹੁਣ ਆਪਣੀ ਵੀਡੀਓ ਵੱਲ, ਜਿਹੜੇ ਮੇਨ ਮੇਨ ਕਮੈਂਟ ਸੀਗੇ। ਤੇ ਹਾਂਜੀ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇੱਕ ਵੀਰ ਦਾ ਕਮੈਂਟ ਆਇਆ ਸੀਗਾ ਤੇ ਵੀ ਉਹ ਰਿਪਲਾਈ ਕਰਨਾ ਆਪਣਾ ਜ਼ਰੂਰੀ ਸੀਗਾ, ਵੀ ਵੀਰ ਨੇ ਕੋਈ ਡਿਸੀਜਨ ਲੈਣਾ ਹੈ ਨਾ। ਵੀਰ ਨੇ ਆਖਿਆ ਸੀਗਾ ਵੀ ਜਲਦੀ ਰਿਪਲਾਈ ਕਰਿਓ। ਤੇ ਵੀਰ ਦਾ ਕਮੈਂਟ ਸੀਗਾ ਜੀ ਜੀ ਮੇਰਾ Nula Osta ਜਿਹੜਾ ਨਿਕਲ ਗਿਆ ਵਾ, ਤੇ ਜਿਹੜਾ ਮਾਲਕ ਆ ਜਾਂ ਏਜੰਟ ਆ ਹੈ ਨਾ, ਤੇ ਵੀ ਉਹ ਪਹਿਲਾਂ ਪੂਰੇ ਪੈਸੇ ਭਾਲਦਾ ਵਾ, ਵੀ ਮੈਂ ਆਖਿਆ ਸੀ ਵੀਜ਼ਾ ਲੱਗਣ ਤੋਂ ਬਾਅਦ ਪੈਸੇ ਦਊਂਗਾ, ਤੇ ਵੀ ਹੁਣ ਮੈਨੂੰ ਕੀ ਕਰਨਾ ਚਾਹੀਦਾ? ਤੇ ਦੇਖੋ ਜੀ, ਕਰਨਾ ਤਾਂ ਤੁਸੀਂ, ਆਪਾਂ ਤੁਹਾਨੂੰ ਸਾਰੀ ਗੱਲ ਡਿਟੇਲ 'ਚ ਦੱਸ ਦਿੰਦੇ ਹਾਂ, ਕਰਨਾ ਕੀ ਆ ਬਾਅਦ 'ਚੋਂ ਤੁਸੀਂ ਆਪ ਵੇਖਿਓ। ਤੇ ਪਰ ਇਹ ਗੱਲ ਆ ਜਿਹੜੀ ਆਪਾਂ ਅੱਗੇ ਵੀ ਤੁਹਾਨੂੰ ਦੱਸਿਆ ਹੋਇਆ ਹਰੇਕ ਵੀਡੀਓ 'ਚ ਵੀ ਇਹ ਸੌ ਪਰਸੈਂਟ ਵੀ ਸਹੀ ਆ। ਜਿਹੜੇ ਵੀ ਇੱਥੋਂ ਦੇ ਮਾਲਕ ਆ ਜਾਂ ਏਜੰਟ ਨਾਲ ਤੁਹਾਡੀ ਗੱਲ ਹੋਈ ਹੋਈ ਆ ਤੇ ਉਹਨਾਂ ਨੇ ਭਰਾਇਆ, ਤੇ ਗਾਂਹ ਜਿਹੜੇ ਅੱਗੇ ਮਾਲਕਾਂ ਤੋਂ ਭਰਾਉਂਦੇ ਆ, ਉਹ ਪੈਸੇ ਲਏ ਤੋਂ ਬਿਨਾਂ ਜਿਹੜਾ Nula Osta ਨਹੀਂ ਦਿੰਦੇ। ਜਿੰਨੇ 'ਚ ਉਹਨਾਂ ਦੀ ਗੱਲ ਹੋਈ ਹੁੰਦੀ ਆ, ਉਹਨਾਂ ਨੇ ਉਨੇ ਪੈਸੇ ਲੈ ਕੇ ਫੇਰ ਹੀ ਗਾਂਹ ਅੱਗੇ ਜਾਂ ਤੁਹਾਡਾ ਕੋਈ ਰਿਸ਼ਤੇਦਾਰ ਆ ਜਾਂ ਮਾਲਕ ਆ ਹੈ ਨਾ, ਵੀ ਏਜੰਟ ਆ, ਤੇ ਉਹ ਜਿਹੜੇ ਮਾਲਕ ਆ ਇੱਥੋਂ ਦੇ, ਉਹ ਉਹਨਾਂ ਤੋਂ ਪਹਿਲਾਂ ਪੈਸੇ ਲੈ ਕੇ ਫੇਰ ਹੀ Nula Osta ਦਿੰਦੇ ਆ, ਤੇ ਉਸ ਤੋਂ ਬਾਅਦ ਹੀ ਫਿਰ ਉਹ ਅੱਗੇ ਤੁਹਾਡੇ ਕੋਲ ਭੇਜਦੇ ਆ। ਤੇ ਹਾਂ, ਜੇ ਕੋਈ ਤੁਹਾਡਾ ਰਿਸ਼ਤੇਦਾਰ ਆ, ਉਹਨੇ ਭਰਾਏ ਆ ਹੈ ਨਾ ਪੇਪਰ, ਜੇ ਆਪਾਂ ਕਹਿ ਦਈਏ ਵੀ ਹਾਂ ਰਿਸ਼ਤੇਦਾਰ ਆ ਵੀ ਚੱਲ ਆਪਾਂ ਬਾਅਦ 'ਚ ਕਰ ਲਾਂਗੇ ਜਾਂ ਇਹ, ਉਹਦੇ 'ਚ ਆਪਾਂ ਤੁਹਾਨੂੰ ਇੱਥੇ ਦੱਸ ਦਿੰਦੇ ਹਾਂ ਵੀ ਰਿਸ਼ਤੇਦਾਰਾਂ ਦਾ ਵੀ ਕੋਈ ਕਸੂਰ ਨਹੀਂ ਹੁੰਦਾ। ਜਿਹੜੇ ਮਾਲਕ ਨਾਲ ਉਹਨਾਂ ਨੇ ਗੱਲ ਕੀਤੀ ਹੁੰਦੀ ਆ, ਉਹ ਮਾਲਕ ਪੈਸੇ ਪਹਿਲਾਂ ਲੈ ਕੇ ਫੇਰ ਦਿੰਦੇ ਆ। ਮਾਲਕ ਦੀ ਤਾਂ ਆਪਾਂ ਨੂੰ ਐਂਡ ਤੱਕ ਹੀ ਲੋੜ ਪੈਂਦੀ ਆ, ਕਿਉਂਕਿ ਜਦੋਂ ਹੁਣ ਚਲੋ ਉਹਨੇ ਆਪਣੇ ਦੇ ਤੇ ਹੈ ਨਾ ਡਾਕੂਮੈਂਟ, ਆਪਦਾ Nula Osta ਦਿੱਤਾ, ਬਾਕੀ ਜਿਹੜੇ ਉਹਦੇ ਡਾਕੂਮੈਂਟ ਲੱਗਣੇ ਆ ਉਹ ਦੇ ਤੇ, ਉਸ ਤੋਂ ਬਾਅਦ ਫਿਰ ਆਪਾਂ ਫਾਈਲ ਜਮ੍ਹਾਂ ਕਰਵਾਵਾਂਗੇ, ਫਿਰ ਉਸ ਤੋਂ ਬਾਅਦ ਕਨਫਰਮ ਲਈ ਵੀ ਮਾਲਕ ਦੀ ਲੋੜ ਪਊਗੀ। ਇੱਥੇ ਆ ਕੇ ਜਦੋਂ ਐਂਟਰੀ ਵੀ ਮਾਲਕ ਨੇ ਕਰਵਾਉਣੀ ਆ। ਇਸ ਕਰਕੇ ਵੀ ਜਿਹੜੀ ਵੀ ਤੁਹਾਡੀ ਗੱਲ ਹੋਈ ਆ ਪੈਸਿਆਂ ਦੀ, ਏਜੰਟ ਨਾਲ ਹੋਈ ਆ ਜਾਂ ਮਾਲਕ ਨਾਲ ਹੋਈ ਆ, ਅਤੇ ਤੁਸੀਂ ਤੁਹਾਨੂੰ Nula Osta ਚੁੱਕਣਾ ਜੇ ਤੁਸੀਂ, ਤੁਹਾਨੂੰ ਪੈਸੇ ਜਿਹੜੇ ਦੇਣੇ ਹੀ ਪੈਣਗੇ। ਉਸ ਤੋਂ ਬਾਅਦ ਹੀ ਤੁਹਾਨੂੰ ਜਿਹੜੀ Nula Osta ਮਿਲੂਗਾ ਅਤੇ ਬਾਕੀ ਜਿਹੜੇ ਡਾਕੂਮੈਂਟ ਆ ਉਹ ਫੇਰ ਮਿਲਣਗੇ, ਫੇਰ ਹੀ ਤੁਸੀਂ ਫਾਈਲ ਜਿਹੜੀ ਜਮ੍ਹਾਂ ਕਰਵਾ ਸਕਦੇ ਆ। ਹਾਂਜੀ, ਇੱਕ ਵੀਰ ਦਾ ਕਮੈਂਟ ਸੀਗਾ, ਮੈਡਮ ਮੈਂ ਪਹਿਲਾਂ ਮੈਸੇਜ ਕੀਤਾ ਸੀ, ਤੁਸੀਂ ਰਿਪਲਾਈ ਨਹੀਂ ਕੀਤਾ। ਬੀ ਐਫ ਐਸ ਜਦੋਂ ਪਾਸਪੋਰਟ ਸਬਮਿਟ ਕਰਾਉਣ ਗਏ ਤਾਂ ਜਨਮ ਸਰਟੀਫਿਕੇਟ ਲੱਗਦਾ ਲੱਗੇਗਾ ਕਿ ਨਹੀਂ ਜੀ, ਪਲੀਜ਼ ਦੱਸਿਓ। ਹਾਂਜੀ ਵੀਰ ਜੀ, ਮੈਂ ਤੁਸੀਂ ਜਦੋਂ ਵੀ ਇਹ ਕਮੈਂਟ ਕੀਤਾ ਸੀਗਾ, ਮੈਂ ਪੜ੍ਹ ਕੇ ਨਾਲ ਦੀ ਨਾਲ ਵੀਡੀਓ ਬਣਾ ਕੇ ਮੈਂ ਸਾਰਿਆਂ ਨਾਲ ਸ਼ੇਅਰ ਕੀਤੀ ਸੀ। ਹੋ ਸਕਦਾ ਹਫ਼ਤੇ ਕੁ ਦੀ ਗੱਲ ਹੀ ਆ, ਤੁਸੀਂ ਉਹ ਪਿੱਛੇ ਜਾ ਕੇ ਆਪਣੀ ਵੀਡੀਓ ਦੇਖ ਵੀ ਸਕਦੇ ਆ ਵਿਦ ਪ੍ਰੂਫ ਵੀ ਕਿਹੜੇ ਕਿਹੜੇ ਡਾਕੂਮੈਂਟ ਲੱਗਣੇ ਆ ਉੱਥੇ, ਠੀਕ ਆ। ਅਤੇ ਉਹ ਤੁਸੀਂ ਪੂਰੀ ਵੀਡੀਓ ਨਹੀਂ ਸੁਣਦੇ, ਤਾਂ ਹੀ ਆਪਾਂ ਤੁਹਾਨੂੰ ਕਹਿੰਦੇ ਹੁੰਦੇ ਆ ਵੀ ਜਿਹੜੀ ਆਪਣੀ ਵੀਡੀਓ ਹੁੰਦੀ ਆ ਵੀ ਆਪਾਂ ਉੱਤੇ ਟਾਈਟਲ ਓਨਾ ਨਹੀਂ ਲਿਖ ਸਕਦੇ ਗੇ ਜਿੰਨਾ ਕੁ ਲਿਖਿਆ ਜਾਂਦਾ ਵਾ। ਅਤੇ ਬਾਕੀ ਇੱਦਾਂ ਵੀ ਨਹੀਂ ਗਾ ਵੀ ਜਾਂ ਆਪਾਂ ਨਿੱਕੀ ਨਿੱਕੀ ਗੱਲ ਦਾ ਥੰਬਨੇਲ ਬਣਾ ਕੇ ਲਿਖ ਦਈਏ, ਕਿਉਂਕਿ ਆਪਣੇ ਕੋਲ ਇੰਨਾ ਟਾਈਮ ਨਹੀਂ ਹੁੰਦਾ। ਆਪਾਂ ਤਾਂ ਮੇਨ ਮੇਨ ਜਿਹੜੀ ਤੁਹਾਨੂੰ ਹੁੰਦੀ ਆ ਅਪਡੇਟ ਦੇਣੀ ਆ ਜਾਂ ਕੋਈ ਖੁਸ਼ਖਬਰੀ ਜਾਂ ਜਿਹੜੇ ਤੁਹਾਡੇ ਕੰਮ ਦੀ ਗੱਲ ਹੁੰਦੀ ਆ, ਉਹ ਜਲਦੀ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਤਾਂ ਕਿ ਸਾਰੇ ਵੀਰ ਭੈਣਾਂ ਨੂੰ ਪਤਾ ਲੱਗ ਜਾਵੇ। ਹੁਣ ਉਹ ਨਿੱਕੀ ਨਿੱਕੀ ਗੱਲ ਦਾ ਨਾ ਤਾਂ ਥੰਬਨੇਲ ਲਿਖਿਆ ਜਾਂਦਾ, ਇਸ ਕਰਕੇ ਤੁਹਾਨੂੰ ਆਪਾਂ ਕਹਿੰਦੇ ਹੁੰਦੇ ਹਾਂ ਵੀ ਜਿਹੜੀ ਆਪਣੀ ਇਹ ਨਿਊਜ਼ ਵਾਲੀ ਹੁੰਦੀ ਆ ਆਪਣੀ ਜਾਂ ਇਟਲੀ ਐਮੀਗ੍ਰੇਸ਼ਨ ਵਾਲੇ ਵੀਡੀਓ ਹੁੰਦੀ ਆ ਜਿਹੜੀ, ਉਹ ਤੁਸੀਂ ਸਾਰੀ ਧਿਆਨ ਨਾਲ ਸੁਣਿਆ ਕਰੋ। ਉਹਦੇ ਵਿੱਚ ਤੁਹਾਡੇ ਹੀ ਕੰਮ ਦੀਆਂ ਗੱਲਾਂ ਹੁੰਦੀਆਂ। ਜਿਹੜੇ ਵੀਰ ਭੈਣ ਨੇ ਇੱਥੇ ਆਉਣਾ ਜਾਂ ਜਿਹੜੇ ਆ ਚੁੱਕੇ ਆ ਜਾਂ ਜਿਹੜੇ ਆਉਣਾ ਚਾਹੁੰਦੇ ਆ, ਅਤੇ ਉਹ ਆਪਣੀ ਵੀਡੀਓ ਜਿਹੜੀਆਂ ਹੁੰਦੀਆਂ ਉਹ ਸਾਰੀਆਂ ਧਿਆਨ ਨਾਲ ਸੁਣਿਆ ਕਰੋ, ਤੁਹਾਡੇ ਕੰਮ ਦੀਆਂ ਗੱਲਾਂ ਹੁੰਦੀਆਂ। ਹਾਂਜੀ, ਬਾਕੀ ਇੱਥੇ ਆਪਾਂ ਚਲੋ ਤੁਹਾਨੂੰ ਆਨਸਰ ਦੇ ਦਿੰਦੇ ਹਾਂ ਅਤੇ ਇੱਥੇ ਆਪਾਂ ਤੁਹਾਨੂੰ ਦੱਸਿਆ ਵੀ ਨਹੀਂ ਲੋੜ ਹੁੰਦੀ, ਕੋਈ ਵੀ ਸਰਟੀਫਿਕੇਟ ਦੀ ਲੋੜ ਨਹੀਂ ਹੁੰਦੀ। ਜਿਹੜੇ ਜਿਹੜਿਆਂ ਦੀ ਲੋੜ ਹੁੰਦੀ, ਆਪਾਂ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕੀਤੀ ਆ ਵੀ ਇੱਧਰੋਂ ਜਿਹੜਾ ਹੁੰਦਾ ਇੱਕ Nula Osta ਹੁੰਦਾ, ਮਾਲਕ ਦਾ I D I proof ਹੁੰਦਾ ਅਤੇ ਬਾਕੀ ਜਿਹੜਾ ਸੀ ਸਟੇਜ ਫਾਰਮ ਹੁੰਦਾ ਇੰਡੀਆ ਤੋਂ ਹੁੰਦਾ, ਦੋ ਜਿਹੜੀਆਂ ਫੋਟੋ ਹੁੰਦੀਆਂ ਉਹ ਵੀ ਨਾ ਹੋਈਆਂ ਤਾਂ ਉੱਥੇ ਲੱਗ ਜਾਣੀਆਂ ਵਾ। ਅਤੇ ਬਾਕੀ ਜਿਹੜੀ ਤੁਸੀਂ ਆਹ ਫਾਈਲ ਤਿਆਰ ਕੀਤੀ ਹੁੰਦੀ ਆ, ਪਾਸਪੋਰਟ ਤੁਹਾਡਾ, ਬਾਕੀ ਜਿਹੜੀ ਅਪੁਆਇੰਟਮੈਂਟ ਲੈਟਰ ਹੁੰਦਾ ਉਹ, ਅਤੇ ਬਾਕੀ ਤੁਹਾਡਾ ਜਿਹੜਾ ਓਰੀਜਨਲ ਪਾਸਪੋਰਟ ਹੁੰਦਾ ਅਤੇ ਬਾਕੀ ਇੰਸ਼ੋਰੈਂਸ ਅਤੇ ਡੰਮੀ ਟਿਕਟ ਹੁੰਦੀ ਆ। ਬਸ ਇੱਦਾਂ ਇਹੋ ਜਿਹਾ ਕੁਛ ਲੱਗਦਾ ਵਾ। ਅਤੇ ਜਾਂ ਆਪਣੀ ਪੂਰੀ ਵੀਡੀਓ ਵੀ ਬਣਾਈ ਆਪਾਂ, ਚੈੱਕ ਲਿਸਟ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਆ, ਤੁਸੀਂ ਦੇਖ ਸਕਦੇ ਆ। ਬਾਕੀ ਸਰਪੰਚ ਦਾ ਜਾਂ ਨੰਬਰਦਾਰ ਦਾ ਐਫੀਡੈਵਿਟ ਜਾਂ ਕੋਈ ਮੈਡੀਕਲ ਜਾਂ ਕੋਈ ਵੀ ਇੱਦਾਂ ਦੀ ਜਿਹੜੀ ਬੈਂਕ ਬੈਲੈਂਸ ਕੁਛ ਵੀ ਨਹੀਂ ਲੱਗਦਾ ਗਾ, ਅਤੇ ਤੁਸੀਂ ਆਪਣੀ ਜਿਹੜੀ ਫਾਈਲ ਜਮ੍ਹਾਂ ਕਰਵਾ ਸਕਦੇ ਆ। ਹਾਂਜੀ, ਹੈਲੋ ਸਿਸਟਰ ਜੀ, ਮੈਂ ਅਤੇ ਮੇਰੀ ਵਾਈਫ ਨੇ ਇੱਕ ਬੇਬੀ ਆ, ਅਸੀਂ ਤਿੰਨ ਫੈਮਿਲੀ ਮੈਂਬਰਾਂ ਨੇ ਆਉਣਾ ਵਾ, ਕਿਹੜੇ ਤਰੀਕੇ ਨਾਲ ਆ ਸਕਦੇ ਹਾਂ ਆਉਣ ਦਾ ਤੁਸੀਂ ਇਟਲੀ, ਪਲੀਜ਼ ਰਿਪਲਾਈ ਕਰਿਓ। ਹਾਂਜੀ ਵੀਰ ਜੀ, ਤੁਸੀਂ ਜੇ ਤਿੰਨਾਂ ਜਾਣਿਆਂ ਨੇ ਇਕੱਠਿਆਂ ਨੇ ਆਉਣਾ ਤਾਂ ਤੁਸੀਂ ਟੂਰਿਸਟ ਅਪਲਾਈ ਅਪਲਾਈ ਕਰਕੇ ਵੇਖ ਲਿਓ ਅਤੇ ਹੋ ਸਕਦਾ ਤੁਹਾਡਾ ਵੀਜ਼ਾ ਲੱਗ ਜੇ, ਅਤੇ ਪਰ ਹੋਰ ਕੋਈ ਵੀ ਤਰੀਕਾ ਨਹੀਂ ਗਾ ਤਿੰਨਾਂ ਜਾਣਿਆਂ ਦਾ ਆਉਣਾ, ਜਾਂ ਤੁਸੀਂ ਵਰਕ ਪਰਮਿਟ 'ਤੇ ਨਹੀਂ ਆ ਸਕਦੇ। ਹਾਂਜੀ, ਜੇ ਪਹਿਲਾਂ ਇੱਕ ਜਾਣਾ ਆਉਂਦਾ, ਬਾਅਦ 'ਚ ਇੱਥੇ ਆ ਕੇ ਪੇਪਰ ਬਣਾਉਂਦਾ, ਪਿੱਛੇ ਤੁਸੀਂ ਆਪਦੀ ਵਾਈਫ ਨੂੰ ਅਤੇ ਬੇਟੀ ਨੂੰ ਮੰਗਵਾ ਸਕਦੇ ਆ, ਜਾਂ ਤੁਹਾਡੀ ਵਾਈਫ ਇੱਧਰ ਆ, ਪਿੱਛੇ ਤੁਹਾਨੂੰ ਤੇ ਬੱਚੇ ਨੂੰ ਮੰਗਵਾ ਸਕਦੇ ਆ। ਜਿੰਨਾ ਚਿਰ ਬੱਚਾ ਅਠਾਰਾਂ ਸਾਲ ਦਾ ਨਹੀਂ ਹੁੰਦਾ, ਉਦੋਂ ਪਹਿਲਾਂ ਪਹਿਲਾਂ ਮੰਗਵਾ ਸਕਦੇ ਹੁੰਦੇ ਆਪਾਂ, ਅਤੇ ਬਾਅਦ 'ਚ ਵੀ ਉਹ ਵੀ ਬੱਚੇ ਨੂੰ ਵੀ ਨਹੀਂ ਆਪਾਂ ਮੰਗਵਾ ਸਕਦੇ। ਅਤੇ ਤਿੰਨਾਂ ਜਾਣਿਆਂ ਦਾ ਇਕੱਠਾ ਤੁਹਾਡਾ ਇੱਧਰ ਇਟਲੀ ਆਉਣ ਦਾ ਵੀ ਕੋਈ ਵੀ ਤਰੀਕਾ ਨਹੀਂ। ਸੈਲਫ ਟੂਰਿਸਟ ਤੁਸੀਂ ਰਿਪਲਾਈ ਅਪਲਾਈ ਕਰਕੇ ਵੇਖ ਲਓ, ਹੋ ਸਕਦਾ ਤੁਹਾਡਾ ਟੂਰਿਸਟ ਵੀਜ਼ਾ ਜਿਹੜਾ ਉਹ ਲੱਗ ਜਾਵੇ। ਹਾਂਜੀ, ਇੱਕ ਵੀਰ ਦਾ ਕਮੈਂਟ ਸੀਗਾ ਕਿ ਡੰਮੀ ਟਿਕਟ ਔਰ ਇੰਸ਼ੋਰੈਂਸ ਏਜੰਟ ਹੀ ਦੇਤਾ ਹੈ ਜਾਂ ਮੁਝੇ ਖੁਦ ਬਣਾਨਾ ਪੜੇਗਾ? ਹਾਂਜੀ, ਇਹ ਤਾਂ ਤੁਹਾਡੇ ਤੇ ਤੁਹਾਡੇ ਏਜੰਟ 'ਤੇ ਡਿਪੈਂਡ ਕਰਦਾ ਵਾ, ਹੈ ਨਾ, ਬਈ ਉਹ ਬਣਾ ਕੇ ਦਿੰਦਾ ਵੀ ਜਾਂ ਤੁਹਾਨੂੰ ਵੀ ਫਾਈਲ ਉਹ ਤਿਆਰ ਕਰਵਾ ਕੇ ਦਿੰਦਾ ਜਾਂ ਤੁਸੀਂ ਆਪਣੀ ਆਪ ਕਰਨੀ ਆ। ਜੇ ਤਾਂ ਏਜੰਟ ਤੁਹਾਡੀ ਫਾਈਲ ਤਿਆਰ ਕਰਵਾ ਕੇ ਦਿੰਦਾ, ਹੈ ਨਾ, ਤੁਸੀਂ ਏਜੰਟ ਨੂੰ ਕਿਹਾ ਹੋਇਆ ਵੀ ਸਾਰਾ ਤੁਸੀਂ ਆਪ ਹੀ ਕਰਨਾ, ਫਿਰ ਤਾਂ ਉਹੀ ਜਿਹੜਾ ਸਾਰਾ ਡਾਕੂਮੈਂਟ ਜਿਹੜੇ ਲੱਗਣੇ ਆ ਉਹ ਆਪ ਹੀ ਲਾ ਕੇ ਫਾਈਲ ਤਿਆਰ ਕਰਵਾ ਕੇ ਦਊਗਾ। ਹਾਂਜੀ, ਜੇ ਤੁਸੀਂ ਆਪ ਤਿਆਰ ਕਰਵਾਉਣੀ ਆ ਫਾਈਲ ਅਤੇ ਫਿਰ ਤੁਹਾਨੂੰ ਜਿਹੜਾ ਇਹ ਸਾਰਾ ਕੁਝ ਆਪ ਲਾਉਣਾ ਪਊਗਾ। ਹਾਂਜੀ ਸਿਸਟਰ, ਅਸੀਂ ਕਨਵਰਸੀਓਨੇ ਵਾਲਾ ਦਮਾਂਦਾ ਕਦੋਂ ਕਰ ਸਕਦੇ ਆ? ਜਦੋਂ ਫਲੂਸੀ ਓਪਨ ਹੁੰਦੀ ਆ ਉਸ ਟਾਈਮ ਜਾਂ ਜਦੋਂ ਮਰਜ਼ੀ ਕਰ ਸਕਦੇ ਆ? ਪਲੀਜ਼ ਆਨਸਰ ਦਿਓ। ਹਾਂਜੀ, ਕਨਵਰਸੀਆਨੇ ਆਲ ਦਾ ਜਿਹੜਾ ਦਮਾਂਦਾ ਵਾ, ਹੈ ਨਾ, ਉਹਦੇ ਵਿੱਚ ਬਈ ਫਲੂਸੀ ਓਪਨ ਨਹੀਂ ਹੁੰਦੀ ਗੀ, ਉਹ ਓਪਨ ਹੀ ਹੁੰਦੇ ਆ ਅਤੇ ਨਾ ਉਹਦਾ ਕੋਟਾ ਹੁੰਦਾ ਵਾ, ਅਤੇ ਉਹ ਤੁਸੀਂ ਜਦੋਂ ਮਰਜ਼ੀ ਜਿਹੜਾ ਅਪਲਾਈ ਕਰ ਸਕਦੇ ਆ। ਉਹਦੇ ਵਿੱਚ ਹਾਂਜੀ ਇਹ ਸ਼ਰਤ ਹੁੰਦੀ ਆ ਵੀ ਤੁਸੀਂ ਜਿਹੜੇ ਮਾਲਕ ਦੇ ਘੱਟੋ ਘੱਟ ਤੁਹਾਡੇ ਤਿੰਨ ਬੂ ਪਾਗੇ ਬੂਸਤੇ ਹੋਣੇ ਚਾਹੀਦੇ ਆ ਅਤੇ ਘੱਟੋ ਘੱਟ ਉਨਤਾਲੀ ਦਿਨ ਉੱਥੇ ਤੁਸੀਂ ਕੰਮ ਕੀਤਾ ਹੋਣਾ ਚਾਹੀਦਾ। ਇਹ ਤੁਹਾਡੇ ਕੋਲ ਹੋਏ ਅਤੇ ਤੁਸੀਂ ਜਿਹੜਾ ਆਪਦਾ ਉਹ ਕਨਵਰਸੀਓਨੇ ਵਾਲਾ ਦਮਾਂਦਾ ਜਦੋਂ ਮਰਜ਼ੀ ਕਰ ਸਕਦੇ ਆ। ਹਾਂਜੀ, ਇੱਕ ਹੋਰ ਸੀਗਾ ਵੀਰ ਦਾ ਕਮੈਂਟ। ਹਾਂਜੀ, ਦੀਦੀ ਮੇਰੇ ਮਾਲਕ ਸਿਰਫ Nula Osta ਦਿੰਦਾ, ਬਾਕੀ ਪੇਪਰ ਨਹੀਂ ਦਿੰਦਾ। ਸਾਲ ਵਾਲੇ ਪੇਪਰ ਨਿਕਲੇ ਆ, ਪਰ ਨਹੀਂ, ਮੇਰੇ ਹਸਬੈਂਡ ਦੇ ਵਿੱਚ ਸਾਲ ਵਾਲੇ ਪੇਪਰ ਨਿਕਲੇ ਆ ਅਤੇ ਉਹ Nula Osta ਦਿੰਦਾ ਅਤੇ ਬਾਕੀ ਜਿਹੜੇ ਡਾਕੂਮੈਂਟ ਨਹੀਂ ਦਿੰਦਾ। ਹਾਂਜੀ, ਦੇਖੋ ਬਈ ਇਹਦੇ ਵਿੱਚ ਤਾਂ ਜੇ ਮਾਲਕ ਨੂੰ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ ਕਿ ਵੀ ਜੇ ਉਹਨੇ ਪੇਪਰ ਭਰਾਏ ਆ, ਜੇ ਉਹਨੂੰ ਬੰਦਾ ਚਾਹੀਦਾ ਵਾ, ਅਤੇ ਵੀ ਜਿਹੜੇ ਦੂਜੇ ਆਪਦੇ ਆਈ ਪ੍ਰੂਫ ਜਾਂ ਜਿਹੜਾ ਸੀ ਸਟੇ ਫਾਰਮ ਆ ਉਹ ਨਹੀਂ ਦਿੰਦਾ ਗਾ ਅਤੇ ਸਿਰਫ ਆਹ Nula Osta ਦਿੰਦਾ, ਅਤੇ ਇਹਦੇ ਵਿੱਚ ਤਾਂ ਕੋਈ ਗੜਬੜ ਲੱਗਦੀ ਆ, ਕਿਉਂਕਿ ਇਹਦੇ ਬਿਨਾਂ ਤਾਂ ਤੁਹਾਡੇ ਪੈਸੇ ਲਾਏ ਖਰਾਬ ਜਾਣਗੇ, ਕਿਉਂਕਿ ਇਹ ਤਾਂ ਅੱਗੇ ਜਾ ਕੇ ਵੀ ਤੁਹਾਨੂੰ ਲੋੜ ਪੈਣੀ ਆ। ਜਦੋਂ ਤੁਸੀਂ ਫਾਈਲ ਜਮ੍ਹਾਂ ਕਰਵਾਤੀ, ਫਿਰ ਕਨਫਰਮ ਲਈ ਵੀ ਮਾਲਕ ਦੀ ਲੋੜ ਪੈਣੀ ਆ। ਜੇ ਮਾਲਕ ਕਨਫਰਮ ਕਰੂਗਾ, ਹਾਂ ਮੈਨੂੰ ਇਹ ਬੰਦਾ ਚਾਹੀਦਾ, ਉਸ ਤੋਂ ਬਾਅਦ ਤੁਹਾਡਾ ਵੀਜ਼ਾ ਲੱਗੂਗਾ, ਨਹੀਂ ਨਹੀਂ ਲੱਗਣਾ। ਤੁਸੀਂ ਫਿਰ ਇਹ ਜ਼ਿਆਦਾ ਚੰਗੀ ਤਰ੍ਹਾਂ ਪਤਾ ਕਰਕੇ ਫੇਰ ਹੀ ਆਪਦਾ Nula Osta ਚੁੱਕਿਓ। ਆਏਂ ਨਾ ਹੋਵੇ ਇਕੱਲਾ Nula Osta ਚੁੱਕ ਕੇ ਤੁਸੀਂ ਪੈਸੇ ਜਿਹੜੇ ਮਾਲਕ ਨੂੰ ਵੀ ਦੇ ਦਿਓ ਅਤੇ ਬਾਅਦ ਵਿੱਚ ਤੁਹਾਨੂੰ ਫਿਰ ਪ੍ਰੋਬਲਮ ਆਵੇ, ਫਿਰ ਤੁਹਾਡੀ ਕਿਸੇ ਨੇ ਸੁਣਨੀ ਵੀ ਨਹੀਂ ਗੀ, ਕਿਉਂਕਿ ਇਹ ਜਦੋਂ ਤੁਸੀਂ ਫਾਈਲ ਜਮ੍ਹਾਂ ਕਰਵਾਤੀ ਉੱਥੇ ਦੀ ਮਾਲਕ ਨੂੰ ਉਹਨਾਂ ਨੇ ਕਨਫਰਮ ਲਈ ਮੇਲ ਪਾਉਣੀ ਆ। ਮਾਲਕ ਕਨਫਰਮ ਕਰੂਗਾ ਤਾਂ ਫਿਰ ਤੁਹਾਡਾ ਵੀਜ਼ਾ ਲੱਗਣਾ। ਉਸ ਤੋਂ ਬਾਅਦ ਇੱਥੇ ਆ ਕੇ ਵੀ, ਹਾਂ, ਜੇ ਤੁਸੀਂ ਹੋਰ ਕਿਸੇ ਕੰਟਰੀ 'ਚ ਜਾਣਾ, ਇਹ ਗੱਲ ਵੱਖਰੀ ਆ। ਜੇ ਵੀ ਇਕੱਲੀ ਐਂਟਰੀ 'ਤੇ, ਜੇ ਤੁਸੀਂ ਇੱਥੇ ਰਹਿਣਾ ਫਿਰ ਵੀ ਪੇਪਰ ਬਣਾਉਣੇ ਆ, ਫਿਰ ਵੀ ਮਾਲਕ ਤੋਂ ਬਿਨਾਂ ਤੁਸੀਂ ਪੇਪਰ ਨਹੀਂ ਬਣਵਾ ਸਕਦੇ। ਜਿਹਨੇ ਆਪਾਂ ਨੂੰ ਇੱਥੇ ਪਹਿਲਾਂ ਬੁਲਾਇਆ ਹੁੰਦਾ ਵਾ ਅਤੇ ਉਹੀ ਜੇ ਇੱਥੇ ਆਪਣੀ ਐਂਟਰੀ ਕਰਵਾਊਗਾ ਵੀ ਹਾਂ, ਮੈਨੂੰ ਇਹ ਬੰਦੇ ਦੀ ਲੋੜ ਆ, ਉਹ ਐਂਟਰੀ ਕਰਵਾਉਂਦਾ, ਅੱਗੇ ਪੇਪਰ ਬਣਾਉਂਦਾ, ਕਿੱਟ ਜਮ੍ਹਾਂ ਕਰਵਾਉਂਦਾ, ਫੇਰ ਹੀ ਆਪਾਂ ਜਿਹੜਾ ਅੱਗੇ ਜਾ ਕੇ ਆਪਣੇ ਡਾਕੂਮੈਂਟ ਬਣਦੇ ਆ ਅਤੇ ਆਪਾਂ ਪੇਪਰਾਂ 'ਤੇ ਇੱਥੇ ਕੰਮ ਕਰ ਸਕਦੇ ਹਾਂ। ਨਹੀਂ ਆਪਾਂ ਕੱਚੇ ਦੇ ਕੱਚੇ ਰਹਿ ਜਾਂਦੇ ਹਾਂ। ਠੀਕ ਆ ਜੀ, ਬਾਕੀ ਸੀਗੀ ਅਪੁਆਇੰਟਮੈਂਟ। ਵੀਰ ਬਹੁਤ ਕਮੈਂਟ ਹੁੰਦੇ ਆ, ਆਉਂਦੇ ਆ, ਅਪੁਆਇੰਟਮੈਂਟਾਂ ਓਪਨ ਆ, ਤੁਸੀਂ ਚੁੱਕ ਸਕਦੇ ਆ। ਆਪਣੇ ਦੂਜੇ ਚੈਨਲ 'ਤੇ ਵੀਰਾਂ ਦੇ ਆਪਣੇ ਨੰਬਰ ਵੀ ਹੁੰਦੇ ਆ ਅਤੇ ਜੇ ਤੁਸੀਂ ਅਪੁਆਇੰਟਮੈਂਟ ਚੁਕਵਾਉਣੀ ਆ ਤਾਂ ਤੁਸੀਂ ਚੁਕਵਾ ਸਕਦੇ ਆ। ਹਾਂਜੀ, ਬਾਕੀ ਜਿਹੜੇ ਵੀਜ਼ੇ ਆ, ਵੀਜ਼ੇ ਕੱਲ੍ਹ ਸ਼ਾਮ ਤੱਕ ਆਪਣੇ ਕੋਲ ਅਪਡੇਟ ਆਈ ਸੀ ਵੀ ਸੋਲਾਂ ਜੁਲਾਈ ਦੇ ਜਿਹੜੇ ਆ ਪਾਸਪੋਰਟ ਆ ਅਤੇ ਉਹ ਵੀਜ਼ੇ ਵੀ ਮਤਲਬ ਲੱਗ ਚੁੱਕੇ ਆ ਅਤੇ ਉਸ ਤੋਂ ਅੱਗੇ ਨਹੀਂ ਆਈ। ਜੇ ਕੋਈ ਅੱਜ ਆਈ ਜਾਂ ਅੱਜ ਕੱਲ੍ਹ ਕਦੋਂ ਵੀ ਆਈ, ਆਪਾਂ ਤੁਹਾਡੇ ਨਾਲ ਉਹ ਸ਼ੇਅਰ ਕਰਾਂਗੇ। ਅਤੇ ਸੋਲਾਂ ਜੁਲਾਈ ਦੇ ਜਿਹੜੇ ਪਾਸਪੋਰਟ ਆ ਉਹ ਡਿਸਪੈਚ ਹੋ ਚੁੱਕੇ ਆ ਅਤੇ ਵੀਰਾਂ ਦੇ ਵੀਜ਼ੇ ਲੱਗ ਗਏ ਹੋਣੇ ਆ। ਅਤੇ ਠੀਕ ਆ ਜੀ, ਇਹ ਸੀ ਜੀ ਆਪਣੀ ਮੇਨ ਮੇਨ ਵੀਡੀਓ। ਗੱਲਾਂ ਤਾਂ ਬਹੁਤ ਹੁੰਦੀਆਂ ਜਾਣਕਾਰੀ ਵਾਲੀਆਂ ਵੀ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕਰੀਏ, ਵੀ ਐਂ ਹੁੰਦਾ ਤੁਹਾਨੂੰ ਹਰੇਕ ਗੱਲ ਦੱਸੀਏ, ਕਿਉਂਕਿ ਆਪਣੇ ਨਾਲ ਵੀਰ ਭੈਣ ਬਹੁਤ ਜੁੜਿਆ, ਕਿਉਂਕਿ ਆਪਾਂ ਨੂੰ ਕੋਈ ਇੱਦਾਂ ਦਾ ਨਹੀਂ ਲਾਲਚ ਹੁੰਦਾ ਵੀ ਜਾਂ ਆਪਾਂ ਵੀਡੀਓ ਪਾਉਣੀ ਆ ਹੈ ਨਾ, ਜਾਂ ਆਪਾਂ ਵਿਊ ਲੈਣੇ ਆ। ਕਿ ਤੁਹਾਨੂੰ ਪਤਾ ਹੀ ਆ, ਜੇ ਇਹੋ ਜਿਹੀ ਹੋਵੇ ਤਾਂ ਆਪਾਂ ਦਿਹਾੜੀ 'ਚ ਤਿੰਨ ਤਿੰਨ ਵੀਡੀਓ ਪਾ ਕੇ ਤੁਹਾਡੇ ਨਾਲ ਸ਼ੇਅਰ ਕਰੀਏ, ਵੀ ਇੱਦਾਂ ਦਾ ਆਪਣੇ ਕੋਲ ਕੋਈ ਨਹੀਂ ਹੁੰਦਾ। ਆਪਾਂ ਸਿਰਫ ਹੁੰਦੀ ਆ ਵੀ ਜਿਹੜੇ ਆਪਣੇ ਨਾਲ ਵੀਰ ਭੈਣ ਜੁੜੇ ਆ, ਉਹਨਾਂ ਨੂੰ ਸਿਰਫ ਆਪਣਾ ਇਹੀ ਮਕਸਦ ਆ ਵੀ ਜਿਹੜੇ ਆਪਾਂ ਨੇ ਅਤੇ ਉਹ ਯਕੀਨ ਕਰਦੇ, ਆਪਾਂ ਤੁਹਾਨੂੰ ਸਹੀ ਜਾਣਕਾਰੀ ਦੇਈਏ। ਜੇ ਹੁਣ ਤੁਹਾਡੇ ਤੁਸੀਂ ਕਮੈਂਟ ਕਰਦੇ, ਹੁਣ ਉਹ ਵੀਰ ਦਾ ਕਮੈਂਟ ਸੀਗਾ ਹੈ ਨਾ, ਹੁਣ ਸਿਰਫ ਮੇਰੇ ਦਸ ਮਿੰਟ ਰਹਿ ਗਏ ਕੰਮ 'ਤੇ ਜਾਣ ਦੇ, ਮੈਂ ਤਾਂ ਹੀ ਜਲਦੀ ਜਲਦੀ ਵੀਡੀਓ ਬਣਾ ਕੇ ਮੈਂ ਕਿਹਾ ਵੀ ਚਲੋ ਉੱਥੇ ਜਾ ਕੇ ਮੈਂ ਹਾਂ ਵੀਡੀਓ ਮੈਂ ਪਾ ਦੂੰਗੀ, ਇੱਥੇ ਘਰੇ ਮੈਂ ਬਣਾ ਕੇ ਅਤੇ ਵੀ ਜਾਂਦੀ ਹਾਂ ਅਤੇ ਵੀ ਜਾਂ ਉਹ ਵੀਰ ਵੇਟ ਕਰਦਾ ਹੋਣਾ, ਉਹਨੇ ਕੋਈ ਡਿਸੀਜਨ ਲੈਣਾ ਹੁੰਦਾ ਹੋਊਗਾ ਵੀ ਚਲੋ ਆਪਾਂ ਦੂਰ ਹੋਰ ਵੀ ਹੋ ਸਕ ਇੱਦਾਂ ਦੇ ਵੀਰਾਂ ਨੂੰ ਪ੍ਰੋਬਲਮ ਹੁੰਦੀ ਆ, ਆਪਾਂ ਵੀਡੀਓ ਬਣਾ ਕੇ ਤਾਂ ਹੀ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ। ਵੀ ਇਸ ਕਰਕੇ ਕਹਿੰਦੇ ਹੁੰਦੇ ਹਾਂ ਵੀ ਆਪਾਂ ਤੁਹਾਡੀ ਕੋਈ ਵੀ ਪ੍ਰੋਬਲਮ ਆ, ਜੇ ਕੋਈ ਵੀ ਤੁਸੀਂ ਕਮੈਂਟ ਕਰਦੇ ਆ, ਆਪਾਂ ਉਹਦਾ ਤੁਹਾਨੂੰ ਵੀ ਆਪਾਂ ਨੂੰ ਲੱਗਦਾ ਵੀ ਤੁਹਾਡਾ ਆਨਸਰ ਦੇਣਾ ਵੀ ਜਿਹੜਾ ਸਹੀ ਆ ਹੈ ਨਾ। ਇੰਨੇ ਸਾਲਾਂ ਦੇ ਤੁਸੀਂ ਤਿੰਨ ਚਾਰ ਸਾਲਾਂ ਦੇ ਆਪਣੇ ਦੂਜੇ ਚੈਨਲ ਨਾਲ ਵੀ ਜੁੜੇ ਆ, ਇੱਥੇ ਵੀ ਜੁੜੇ ਆ, ਅਤੇ ਆਪਣਾ ਇਹੀ ਮਕਸਦ ਹੁੰਦਾ ਵਾ ਵੀ ਤੁਹਾਨੂੰ ਆਪਾਂ ਜਿਹੜੀ ਸਹੀ ਅਪਡੇਟ ਦਈਏ ਅਤੇ ਵੀ ਜਿੰਨੀ ਵੀ ਜਾਣਕਾਰੀ ਆਪਣੇ ਕੋਲ ਹੈ ਨਾ, ਅਤੇ ਉਹ ਆਪਾਂ ਤੁਹਾਡੀ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰੀਏ ਅਤੇ ਵੀ ਤੁਹਾਡੇ ਤੱਕ ਪਹੁੰਚ ਕੇ ਅਤੇ ਤੁਸੀਂ ਸਹੀ ਜਿਹੜਾ ਆਪਦਾ ਇੰਡੀਆ ਤੋਂ ਪੇਪਰਾਂ 'ਤੇ ਆਓ, ਵੀਜ਼ਾ ਲਵਾ ਕੇ ਇੱਧਰ ਵੀ ਆ ਕੇ ਜਿਹੜੇ ਤੁਹਾਡੇ ਡਾਕੂਮੈਂਟ ਸਹੀ ਬਣ ਜਾਣ ਅਤੇ ਤੁਸੀਂ ਡਾਕੂਮੈਂਟ, ਕਿਉਂਕਿ ਸਾਨੂੰ ਪਤਾ ਵੀਰ ਕਿੰਨੇ ਕਿੰਨੇ ਪੈਸੇ ਲਾ ਕੇ ਆਉਂਦੇ ਆ ਅਤੇ ਇੱਧਰ ਕੀ ਕੀ ਪ੍ਰੋਬਲਮ ਆਉਂਦੀ ਆ। ਸਾਡੇ ਕੋਲੇ ਬਹੁਤ ਵੀਰ ਆ ਅਤੇ ਜਿਹੜੇ ਅਸੀਂ ਵੇਖਦੇ ਹਾਂ ਹੈ ਨਾ, ਵੀ ਚਲੋ ਵੀ ਅਸੀਂ ਉਹਨਾਂ ਲਈ ਬੈਠੇ ਹਾਂ, ਉਹਨਾਂ ਨੂੰ ਤਾਂ ਅਸੀਂ ਕਦੇ ਇੱਦਾਂ ਦੀ ਆਉਣ ਵੀ ਨਹੀਂ ਦਿੱਤੀ, ਹੋਰ ਆਸੇ ਪਾਸੇ ਵੀ ਸੁਣਦੇ ਹਾਂ ਅਤੇ ਤਾਂ ਹੀ ਆਪਾਂ ਤੁਹਾਨੂੰ ਕਹਿੰਦੇ ਹੁੰਦੇ ਵੀ ਅਸੀਂ ਜਿੰਨੀ ਵੀ ਸਾਡੇ ਕੋਲ ਅਪਡੇਟ ਆ ਜਾਂ ਜਿੰਨੀ ਜਾਣਕਾਰੀ ਆ ਤੁਹਾਡੇ ਨਾਲ ਸ਼ੇਅਰ ਕਰੀਏ। ਗੱਲਾਂ ਫਿਰ ਆਪਣੀ ਵੀਡੀਓ ਲੰਬੀ ਹੋ ਗਈ। ਠੀਕ ਆ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ ਲੈ ਕੇ ਕੋਈ ਹੋਰ ਜਾਣਕਾਰੀ, ਤੁਹਾਡੇ ਕਮੈਂਟਾਂ ਦੇ ਆਨਸਰ ਹੋਣ ਦਿਓ ਆਗਿਆ। ਹਾਂਜੀ, ਵੀਡੀਓ ਜਲਦੀ 'ਚ ਬਣੀ ਆ, ਜੇ ਕੋਈ ਗਲਤੀ ਹੋ ਗਈ ਹੋਈ ਬੋਲਣ 'ਚ ਜਾਂ ਕੋਈ ਗੱਲ ਮੇਥੋਂ ਜਿਹੜੀ ਵੀ ਨਹੀਂ ਸਹੀ ਹੋਈ, ਬੋਲੀ ਗਈ ਹੋਈ, ਉਹਦੇ ਲਈ ਆਪਾਂ ਮਾਫੀ ਚਾਹੁੰਦੇ ਹਾਂ। ਮਿਲਾਂਗੇ ਅਗਲੀ ਵੀਡੀਓ। ਸਤਿ ਸ਼੍ਰੀ ਅਕਾਲ।